ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਰੇ ਨਗਰ ਨਿਵਾਸੀ ਵੀਰਾਂ ਦਾ ਤੇ ਐਨ ਆਰ I ਭਰਾਵਾਂ ਦਾ, ਜਿਨ੍ਹਾਂ ਨੇ ਮੈਨੂੰ ਸਰਪੰਚੀ ਦੇ ਚੋਣ ਮੈਦਾਨ ਵਿੱਚ ਉਤਾਰਿਆ ਹੈ। ਜਿਨ੍ਹਾਂ ਆਸਾਂ ਉਮੀਦਾਂ ਦੇ ਨਾਲ ਉਹਨਾਂ ਨੇ ਮੈਨੂੰ ਚੋਣ ਮੈਦਾਨ ਵਿੱਚ ਉਤਾਰਿਆ, ਮੈਂ ਵਾਅਦਾ ਕਰਦਾ ਕਿ ਮੈਂ ਉਹਨਾਂ ਦੀਆਂ ਉਮੀਦਾਂ ਹੀ ਟੁੱਟਣ ਨਹੀਂ ਦੇਵਾਂਗਾ। ਜਿਹੜੇ ਵਾਅਦੇ ਅਸੀਂ ਲੋਕਾਂ ਦੇ ਵਿੱਚ ਲੈ ਕੇ ਆਏ ਹਾਂ, ਸਭ ਤੋਂ ਪਹਿਲਾਂ ਨਸ਼ਾ। ਨਸ਼ਾ ਸਾਡੇ ਪਿੰਡ ਦਾ ਇੱਕ ਅਹਿਮ ਮੁੱਦਾ ਹੈ। ਅਸੀਂ ਵਾਅਦਾ ਕਰਦੇ ਹਾਂ, ਨਾ ਕਿਸੇ ਨਸ਼ਾ ਵੇਚਣ ਵਾਲੇ ਨਾਲ ਤੁਰਾਂਗੇ, ਨਾ ਕਿਸੇ ਦੀ ਜ਼ਮਾਨਤ ਕਰਾਵਾਂਗੇ। ਜਿਨ੍ਹਾਂ ਨੂੰ ਨਸ਼ੇ ਵਾਲਿਆਂ ਦਾ ਨਸ਼ੇ ਵਾਲਿਆਂ ਤੇ ਜਿਨ੍ਹਾਂ ਨੂੰ ਜਿਨ੍ਹਾਂ ਦਾ ਥਾਪੜਾ, ਤੁਸੀਂ ਉਹਨਾਂ ਤੋਂ ਇੱਕ ਚੰਗੇ ਭਵਿੱਖ ਦੀ ਉਮੀਦ ਕਿਵੇਂ ਕਰ ਸਕਦੇ ਆ? ਤੇ ਜਿਹੜੇ ਵੀਰ ਨਸ਼ਾ ਕਰਦੇ ਆ, ਜਿਹੜੇ ਇਸ ਬਿਮਾਰੀ ਵਿੱਚ ਫਸੇ ਹੋਏ ਆ, ਅਸੀਂ ਉਹਨਾਂ ਦਾ ਸਾਥ ਦੇਵਾਂਗੇ ਤੇ ਉਹਨਾਂ ਨੂੰ ਇਸ ਦਲਦਲ ਵਿੱਚੋਂ ਕੱਢਾਂਗੇ। ਨਰੇਗਾ, ਸਾਡੇ ਪਿੰਡ ਦੇ ਵਿੱਚ ਜਿੰਨੇ ਵੀ ਨਰੇਗਾ ਦੇ ਕੰਮ ਹੋਣਗੇ, ਉਹ ਪਿੰਡ ਦੇ ਵਿੱਚ ਹੀ ਕਰਵਾਏ ਜਾਣਗੇ। ਜਿਹੜੀਆਂ ਹਾਜ਼ਰੀਆਂ ਉਹਨਾਂ ਦੀਆਂ ਪਿੰਡ ਦੇ ਵਿੱਚ ਹੀ ਲੱਗਿਆ ਕਰਨਗੀਆਂ, ਉਹ ਹਾਜ਼ਰੀਆਂ ਆਪ ਲਾਇਆ ਕਰਨਗੇ ਤੇ ਉਹਨਾਂ ਦੀ ਮਿਹਨਤ ਮਜ਼ਦੂਰੀ ਦਾ ਵੀਹ ਦਿਨ ਦੇ ਵਿੱਚ ਜਿਹੜਾ ਉਹਨਾਂ ਦੀ ਤਨਖਾਹ ਹੋਊਗੀ, ਉਹ ਮਿਲੂਗੀ। ਸਾਡਾ ਵਾਅਦਾ ਜਿਹੜਾ ਉਹ ਸਿਹਤ ਸੰਬੰਧੀ ਆ। ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ ਹਸਪਤਾਲ ਦੇ ਵਿੱਚ ਡਾਕਟਰ ਹਰ ਰੋਜ਼ ਮਿਲਿਆ ਕਰਨਗੇ ਤੇ ਬਾਹਰੋਂ ਵੀ ਪ੍ਰਸਿੱਧ ਡਾਕਟਰਾਂ ਦੇ ਕੈਂਪ ਲਗਾਏ ਜਾਣਗੇ। ਜਿੰਨੀਆਂ ਵੀ ਬਿਮਾਰੀਆਂ, ਉਹਨਾਂ ਦੇ ਸੰਬੰਧ ਜਿਹੜੇ ਟੈਸਟ ਹੋਣਗੇ, ਉਹ ਫ੍ਰੀ ਕੀਤੇ ਜਾਣਗੇ, ਕਿਉਂਕਿ ਆਪਣਾ ਜਿਹੜਾ ਵੱਡਾ ਭਾਈ ਆ, ਉਹਦੀ ਆਪਦੀ ਲੈਬੋਰਟਰੀ, ਦੋ ਲੈਬੋਰਟਰੀਆਂ ਉਹਨਾਂ ਦੀਆਂ। ਇਹ ਅਸੀਂ ਵਾਅਦਾ ਕਰਦੇ ਹਾਂ ਨਗਰ ਨਿਵਾਸੀਆਂ ਦੇ ਨਾਲ ਕਿ ਸਰੀਰ ਦੇ ਜਿੰਨੇ ਵੀ ਟੈਸਟ ਹੋਣਗੇ, ਬਿਨਾਂ ਖਰਚੇ ਤੋਂ, ਕੋਈ ਖਰਚਾ ਨਹੀਂ ਲਿਆ ਜਾਊਗਾ, ਸਾਰੇ ਫ੍ਰੀ ਕੀਤੇ ਜਾਣਗੇ। ਤੁਹਾਨੂੰ ਪਤਾ ਹੀ ਆ ਕਿ ਟੈਸਟਾਂ ਦੇ ਅੱਜ ਕੱਲ੍ਹ ਕਿੰਨੇ ਕਿੰਨੇ ਪੈਸੇ ਲੱਗਦੇ ਆ। ਸੋ ਕਈ ਗਰੀਬ ਜਿਹੜੇ ਪਰਿਵਾਰ ਹੁੰਦੇ ਆ, ਉਹ ਇੰਨਾ ਉਹਨਾਂ ਕੋਲੇ ਪੂੰਜੀ ਨਹੀਂ ਹੁੰਦੀ ਕਿ ਉਹ ਆਪਣੇ ਸਰੀਰ ਦੇ ਟੈਸਟ ਕਰਵਾ ਸਕਦੇ ਹੋਣ। ਤੇ ਸੋ ਅਸੀਂ ਵਾਅਦਾ ਕਰਦੇ ਹਾਂ, ਸਹੁੰ ਖਾ ਕੇ ਕਹਿੰਦੇ ਹਾਂ ਵੀ ਅਸੀਂ ਸਰੀਰ ਦੇ ਜਿੰਨੇ ਵੀ ਟੈਸਟ ਆ, ਉਹ ਫ੍ਰੀ ਕਰਾਂਗੇ। ਅਗਲਾ ਸਾਡਾ ਵਾਅਦਾ ਜਿਹੜਾ ਉਹ ਸਿੱਖਿਆ ਦਾ। ਪਿੰਡ ਦੇ ਸਰਕਾਰੀ ਸਕੂਲ, ਸਰਕਾਰੀ ਹਾਈ ਸਕੂਲ ਨੂੰ ਪਲੱਸ ਟੂ ਤੱਕ ਕਰਾਉਣ ਲਈ ਸਿਰ ਤੋੜ ਯਤਨ ਕੀਤੇ ਜਾਣਗੇ ਤੇ ਸਕੂਲ ਦੇ ਵਿੱਚ ਟੀਚਰਾਂ ਦੀ ਘਾਟ ਨੂੰ ਪੂਰਾ ਕਰਨ ਲਈ ਪਿੰਡ ਦੇ ਵਿੱਚੋਂ ਹੀ ਜੋ ਉੱਚ ਪੱਧਰੀ ਸਿੱਖਿਆ ਹਾਸਲ ਕਰ ਚੁੱਕੇ ਆ ਨੌਜਵਾਨ, ਉਹਨਾਂ ਨੂੰ ਸਕੂਲ ਦੇ ਵਿੱਚ ਹੀ ਰੱਖਿਆ ਜਾਊਗਾ ਤੇ ਉਹ ਬੱਚਿਆਂ ਨੂੰ ਪੜ੍ਹਾਇਆ ਕਰਨਗੇ। ਅਗਲਾ ਸਾਡਾ ਵਾਅਦਾ ਜਿਹੜਾ ਉਹ ਸੀਸੀਟੀਵੀ ਕੈਮਰੇ, ਪਿੰਡ ਦੇ ਹਰ ਰਾਹ ਤੇ ਸੀਸੀਟੀਵੀ ਕੈਮਰੇ ਲਾਏ ਜਾਣਗੇ, ਫਿਰਨੀ ਤੇ ਲਗਾਏ ਜਾਣਗੇ, ਪਿੰਡ ਦੀਆਂ ਸੱਥਾਂ ਦੇ ਵਿੱਚ ਸੀਸੀਟੀਵੀ ਕੈਮਰੇ ਜਿਹੜੇ ਲਗਾਏ ਜਾਣਗੇ। ਤੇ ਜਿਹੜੀਆਂ ਖੇਤਾਂ ਦੇ ਵਿੱਚ ਕੇਬਲਾਂ ਚੋਰੀ ਹੁੰਦੀਆਂ, ਟਰਾਂਸਫਾਰਮਰ ਚੋਰੀ ਹੁੰਦੇ ਆ, ਤੇ ਉਹਨਾਂ ਤੋਂ ਜਿਹੜੇ ਚੋਰ ਬੇਖੌਫ ਹੋ ਕੇ ਘੁੰਮਦੇ ਆ, ਉਹਨਾਂ ਤੇ ਨੱਥ ਪਾਈ ਜਾਊਗੀ।
ਤੇ ਅਗਲਾ ਸਾਡਾ ਹੈਗਾ ਜਿਹੜਾ ਪਿੰਡ ਦੇ ਵਿੱਚ ਕੋਈ ਵੀ ਰੌਲਾ ਹੋਊਗਾ, ਕਿਸੇ ਲੜਾਈ ਝਗੜਾ ਹੋਊਗਾ, ਉਹ ਪਿੰਡ ਦੇ ਵਿੱਚ ਹੀ ਨਿਬੇੜਿਆ ਜਾਊਗਾ, ਥਾਣੇ ਨਹੀਂ ਜਾਊਗਾ। ਜਿੰਨੇ ਵੀ ਰਾਹ ਕੱਚੇ ਆ, ਉਹਨਾਂ ਨੂੰ ਪੱਕਾ ਕੀਤਾ ਜਾਊਗਾ। ਜਿਵੇਂ ਮੇਨ ਰਾਹ ਢੁੱਡੀ ਦਾ ਰਾਹ ਹੋ ਗਿਆ, ਔਲਖਾਂ ਦੇ ਰਾਹ ਤੇ ਹਰੀਵਾਲ ਦਾ ਰਾਹ, ਉਹਨਾਂ ਨੂੰ ਪੱਕਾ ਕਰਨ ਲਈ ਅਸੀਂ ਹਰ ਸੰਭਵ ਯਤਨ ਕਰਾਂਗੇ। ਚ ਜਿੰਨੇ ਵੀ ਖੇਤਾਂ ਵਿੱਚ ਘਰ ਆ, ਉਹਨਾਂ ਤੇ ਉਹਨਾਂ ਰਾਹਾਂ ਨੂੰ ਪੱਕਾ ਕਰਨ ਲਈ ਇੰਟਰਲੋਕ ਟਾਈਲਾਂ ਲਗਾਈਆਂ ਜਾਣਗੀਆਂ ਤੇ ਪਿੰਡ ਦੀ ਫਿਰਨੀ ਤੇ ਵੀ ਇੰਟਰਲੋਕ ਟਾਈਲ ਲਗਾਈ ਜਾਵੇਗੀ। ਸਰਕਾਰ ਤਰਫੋਂ ਮਿਲੀ ਗ੍ਰਾਂਟ ਦੀ ਇਮਾਨਦਾਰੀ ਨਾਲ ਵਰਤੋਂ ਕੀਤੀ ਜਾਊਗੀ ਤੇ ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਜਿਹੜਾ ਉਹ ਪਿੰਡ ਦੀਆਂ ਸੱਥਾਂ ਦੇ ਵਿੱਚ ਲਗਾਇਆ ਜਾਊਗਾ। ਤੁਸੀਂ ਮੇਰੇ ਤੇ ਵਿਸ਼ਵਾਸ ਰੱਖੋ, ਮੈਂ ਪਿੰਡ ਨੂੰ ਸੋਹਣਾ ਬਣਾਉਣ ਲਈ ਹਰ ਸੰਭਵ ਯਤਨ ਕਰੂੰਗਾ। ਤੇ ਬਾਕੀ ਮੇਰੀ ਐਨ ਆਰ ਆਈ ਵੀਰਾਂ ਦੇ ਨਾਲ ਗੱਲਬਾਤ ਹੋਈ ਆ ਤੇ ਪਿੰਡ ਨੂੰ ਸੋਹਣਾ ਬਣਾਉਣ ਲਈ ਅਸੀਂ ਰਲ ਮਿਲ ਕੇ ਕੋਸ਼ਿਸ਼ ਕਰਾਂਗੇ ਕਿ ਪਿੰਡ ਨੂੰ ਸੋਹਣਾ ਬਣਾਇਆ ਜਾਵੇ। ਮੈਂ ਪਿੰਡ ਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਮੈਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਮੈਂ ਜਿੰਨੇ ਵਾਅਦੇ ਤੁਹਾਡੇ ਨਾਲ ਕੀਤੇ ਆ, ਮੈਂ ਉਹਨਾਂ ਵਾਅਦਿਆਂ ਤੇ ਖਰਾ ਉਤਰੂੰਗਾ। ਸੋ ਸਾਰੇ ਨਗਰ ਨਿਵਾਸੀਆਂ ਦਾ ਤੇ ਐਨ ਆਰ ਆਈ ਵੀਰਾਂ ਦਾ ਫਿਰ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਇੰਨੀ ਵੱਡੀ ਜ਼ਿੰਮੇਵਾਰੀ ਜਿਹੜੀ ਸੌਂਪੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।